ਅਹੰਤਾਪ। ਰਹਾਉ। ਜੋ ਰਾਤੇ ਮਾਤੇ ਸੰਗ ਬਹੁ ਪ੍ਰੀਤ, ਮਾਇਆ ਮੋਹ ਸੰਤਾਪ। ਨਾਮ ਜਪਤ ਸੋਈ ਜਨ ਉਬਰੇ, ਜਿਸੇ ਉਤਾਰੋ ਆਪ। ਬਿਨਸ ਜਾਏ ਮੋਹ ਕੈ ਭਰਮਾ, ਨਾਨਕ ਸੰਤ ਪਰਤਾਪ। ਕਾਲੜਾ ਮਹੱਲਾ ਪੰਜਵਾਂ।
ਠੰਡ ਇੰਨੀ ਕੁ ਜ਼ਿਆਦਾ ਲੱਗਦੀ ਪਈ ਹੈ ਨਾ, ਹੁਣ ਸਾਹਮਣੇ ਮੇਰੇ ਬੱਦਲ ਹੀ ਆ, ਸਾਹਮਣੇ ਬੱਦਲ ਆਰ ਪਾਰ ਆਉਂਦੇ ਆ ਵੀ ਇੱਧਰ ਨੂੰ ਜਾਂਦੇ ਆ। ਨਹੀਂ ਤਾਂ ਫਿਰ ਮੈਂ ਤੁਹਾਨੂੰ ਮਨੀਕਰਨ ਸਾਹਿਬ ਜਾ ਕੇ ਸਾਰੀ ਡਿਟੇਲ ਦਊਂਗਾ, ਉੱਥੇ ਜਾ ਕੇ ਸਾਰਾ ਕੁਝ ਦੱਸੂੰਗਾ ਕਿੱਦਾਂ ਕਿੱਦਾਂ ਕੀ ਹੋਈ ਸਾਡੇ ਨਾਲ। ਤੇ ਚਲੋ ਟੱਕਰਦੇ ਹਾਂ ਅੱਗੇ ਰਾਹ 'ਚ ਤੁਹਾਡੇ ਨਾਲ। ਗੁਰਦੁਆਰਾ ਮਨੀਕਰਨ ਸਾਹਿਬ ਪਹੁੰਚ ਗਏ ਹਾਂ ਤੇ ਕਰੋ ਦਰਸ਼ਨ ਤੁਸੀਂ ਵੀ ਗੁਰਦੁਆਰਾ ਮਨੀਕਰਨ ਸਾਹਿਬ ਦੇ। ਆਹ ਸਾਹਮਣੇ ਸਰੋਵਰ ਹੈ ਜੀ ਤੇ ਉਹ ਲਾਗੇ ਪਾਰਵਤੀ ਨਦੀ ਵਹਿੰਦੀ ਆ। ਇਹ ਗੁਰੂ ਘਰ ਆ।
ਨਹੀਂ ਬਈ ਇੱਕਦਮ ਆਰਾਮ ਨਾਲ, ਆਰਾਮ ਨਾਲ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਆਪਣਾ ਅੱਜ ਦਾ ਵਲੌਗ ਹੈ ਜੀ ਸ਼੍ਰੀ ਮਨੀਕਰਨ ਸਾਹਿਬ ਜੀ ਦਾ, ਆਪਣੇ ਪਿੰਡ ਤੋਂ ਸ਼੍ਰੀ ਮਨੀਕਰਨ ਸਾਹਿਬ ਜੀ ਦਾ। ਤੇ ਇਹ ਹੈਗੀ ਆਪਣੇ ਇੱਥੋਂ 7 ਤੋਂ 8 ਘੰਟੇ ਦਾ ਟਾਈਮ ਆ। ਤੇ ਆਪਾਂ ਤੁਰੇ ਸੀਗੇ ਸਵੇਰੇ 4 ਵਜੇ, 4 ਵਜੇ ਸਵੇਰੇ ਜਰਨੀ ਸ਼ੁਰੂ ਕੀਤੀ ਆ ਤੇ 4 ਵਜੇ ਤੋਂ ਲੈ ਕੇ ਆਪਾਂ ਨੂੰ 3-4 ਘੰਟੇ ਲੱਗਣੇ ਸ਼੍ਰੀ ਅਨੰਦਪੁਰ ਸਾਹਿਬ ਜਾਣ ਨੂੰ। ਅਨੰਦਪੁਰ ਸਾਹਿਬ ਤੋਂ ਫਿਰ ਆਪਾਂ ਜਾਵਾਂਗੇ ਤੇ ਕੁੱਲੂ ਮਨਾਲੀ ਦੇ ਰਸਤੇ। ਤੇ ਫਿਰ ਤੁਹਾਨੂੰ ਰਾਹ ਦੇ ਦਿਖਾਵਾਂਗੇ ਸਾਰੇ ਸ਼ਾਟ, ਕਿੱਧਰ ਕਿੱਧਰ ਦੀ ਜਾਣਾ, ਕਿੱਧਰ ਦੀ ਨਹੀਂ। ਤੇ ਮੰਮੀ ਉਹਨਾਂ ਨੇ ਤੜਕੇ ਉੱਠ ਕੇ ਪਰੌਂਠੇ ਪਰੂਠੇ ਲਾ ਲਏ, 3 ਵਜੇ ਉੱਠੇ ਜੀ, ਚਾਹ ਨਾਲ ਪਰੌਂਠੇ ਖਾ ਕੇ ਤੇ ਹੁਣ ਆਪਾਂ ਹੋ ਗਏ ਰੈਡੀ ਤੇ ਹੁਣ ਚੱਲਦੇ ਹਾਂ ਜੀ। ਤੇ ਬਾਕੀ ਤੁਹਾਨੂੰ ਰਾਹ 'ਚ ਦਿਖਾਵਾਂਗੇ। ਗੁਰੂ ਘਰ ਦਰਸ਼ਨ ਕਰ ਲਏ ਆ ਜੀ ਤੇ ਹੁਣ ਆਪਾਂ ਚੱਲੇ ਸੀਗੇ ਮਨੀਕਰਨ ਸਾਹਿਬ ਦੀ ਯਾਤਰਾ ਤੇ। ਤੇ ਕੋਈ ਵੀ ਮੇਰਾ ਵਲੌਗ ਹੁੰਦਾ, ਗੁਰੂ ਘਰ ਦਰਸ਼ਨ ਕਰਕੇ ਫੇਰ ਹੀ ਆਪਾਂ ਗਾਂਹ ਦੀ ਯਾਤਰਾ ਸ਼ੁਰੂ ਕਰੀਦੀ ਆ। ਚਲੋ ਟੱਕਰਦੇ ਆ ਤੁਹਾਨੂੰ ਰਾਹ 'ਚ ਕਿੱਧਰ ਕਿੱਧਰ ਦੀ ਆਪਾਂ ਜਾਣਾ ਵਾ। ਤੇ ਚਲੋ ਟੱਕਰਦੇ ਆ ਜੀ, ਆ ਜਾਓ। ਹਾਂਜੀ, ਆਪਾਂ ਹੁਣ ਪਹੁੰਚ ਗਏ ਆ ਜੀ ਇਹ ਕੰਗ ਸਾਬੂ। ਕੰਗ ਸਾਬੂ ਇਹ ਜਲੰਧਰ ਤੋਂ ਨਕੋਦਰ ਵਾਲਾ ਮੇਨ ਹਾਈਵੇ ਆ। ਤੇ ਆਪਾਂ ਹੁਣ ਜਾਵਾਂਗੇ ਪੰਪ ਤੇ, ਤੇ ਇੱਕ ਵਾਰੀ ਟੈਂਕੀ ਫੁੱਲ ਕਰਾ ਲਈਏ, ਫਿਰ ਦੇਖਦੇ ਆ ਗਾਂਹ ਦੀ ਯਾਤਰਾ ਸ਼ੁਰੂ ਕਰਦੇ ਆ। ਤੇ ਚਲੋ ਮਿਲਦੇ ਆ ਜੀ ਅੱਗੇ ਵਲੌਗ 'ਚ। ਹਾਂਜੀ, ਆਪਾਂ ਟੈਂਕੀ ਕਰਾ ਲਈ ਫੁੱਲ, 450 ਦਾ ਤੇਲ ਪਿਆ ਤੇ ਅੱਧੀ ਟੈਂਕੀ ਪਹਿਲੋਂ ਸੀ, ਅੱਧੀ ਹੁਣ ਭਰਾ ਲਈ ਆ ਤੇ ਫੁੱਲ ਹੋ ਗਈ ਆ। ਤੇ ਹੁਣ ਆਪਾਂ ਤੁਰਦੇ ਆ ਜੀ ਇੱਥੋਂ ਸ਼੍ਰੀ ਮਨੀਕਰਨ ਸਾਹਿਬ ਜੀ ਦਾ।
ਹਾਂਜੀ, ਜਿੱਦਾਂ ਕਿ ਤੁਸੀਂ ਪੁਰਾਣੇ ਵਲੌਗ ਦੇਖੇ ਹੋਣੇ ਆ ਜੀ, ਤੇ ਆਪਾਂ ਸਿਟੀ ਕੋਲ ਤੋਂ ਅੱਗੇ ਜਾਈਦਾ ਸੀ ਇੱਧਰ ਲੈਫਟ ਸਾਈਡ ਨੂੰ, ਤੇ ਐਤਕੀ ਇੱਧਰ ਨਹੀਂ ਜਾਣਾ, ਐਤਕੀ ਸਿੱਧੇ ਜਾਣਾ। ਤੇ ਕਿਉਂਕਿ ਐਤਕੀ ਆਪਾਂ ਜਾਣਾ ਜਮਸ਼ੇਰ ਉਧਰ ਵਾਲੀ ਹਵੇਲੀ, ਜਲੰਧਰ ਵਾਲੀ ਹਵੇਲੀ ਤੋਂ ਮੇਨ ਰੋਡ ਫਗਵਾੜੇ ਵਾਲੇ ਤੇ ਹਾਈਵੇ ਸਿੱਧਾ ਅਨੰਦਪੁਰ ਸਾਹਿਬ। ਤੇ ਐਤਕੀ ਸਿਟੀ ਕਾਲਜ ਵੱਲ ਦੀ ਨਹੀਂ, ਐਤਕੀ ਜਮਸ਼ੇਰ ਵੱਲ ਦੀ ਜਾਣਾ। ਚਲੋ ਠੀਕ ਹੈ ਜੀ, ਹੁਣ ਆਪਾਂ ਆ ਗਏ ਹਾਂ ਜੀ ਹਵੇਲੀ ਕੋਲ, ਜਲੰਧਰ ਵਾਲੀ ਕੋਲ। ਇੱਧਰਲੀ ਸਾਈਡ ਗਈ ਹਵੇਲੀ, ਤੇ ਉਹ ਸਾਹਮਣੇ ਹਵੇਲੀ ਹੈ ਜਲੰਧਰ ਵਾਲੀ, ਤੇ ਆਪਾਂ ਹੁਣ ਜਾਣਾ ਚੰਡੀਗੜ੍ਹ ਵਾਲੇ ਰੋਡ ਤੇ। ਹਾਂਜੀ, ਲਓ ਫਾਈਨਲੀ ਇਹ ਟਾਈਮ ਹੋ ਗਿਆ 6:30 ਤੇ ਆਪਾਂ ਇਸ ਟਾਈਮ ਪਹੁੰਚ ਗਏ ਨਵਾਂ ਸ਼ਹਿਰ। ਨਵੇਂ ਸ਼ਹਿਰ ਪਹੁੰਚ ਗਏ ਤਾਂ ਇੱਥੋਂ ਆਪਾਂ ਜਾਵਾਂਗੇ ਗੜ੍ਹਸ਼ੰਕਰ, ਗੜ੍ਹਸ਼ੰਕਰ ਤੋਂ ਫਿਰ ਜਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ। ਤੇ ਚਲੋ ਮਿਲਦੇ ਹਾਂ ਤੁਹਾਨੂੰ ਅੱਗੇ, ਵਲੌਗ 'ਚ ਬਣੇ ਰਹੋ, ਮਿਲਦੇ ਹਾਂ ਤੁਹਾਨੂੰ ਅੱਗੇ। ਹਾਂਜੀ, ਫਾਈਨਲੀ ਆਪਾਂ ਪਹੁੰਚ ਚਲੇ ਆ ਜੀ ਅਨੰਦਪੁਰ ਸਾਹਿਬ। ਤੇ ਅਨੰਦਪੁਰ ਸਾਹਿਬ ਦੀ ਇੱਥੋਂ ਦੂਰੀ ਹੈਗੀ ਆ 10 ਕਿਲੋਮੀਟਰ। ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ ਜਾ ਕੇ ਅਨੰਦਪੁਰ ਸਾਹਿਬ ਦੇ। ਪਹੁੰਚ ਗਏ ਆ ਜੀ ਸ਼੍ਰੀ ਅਨੰਦਪੁਰ ਸਾਹਿਬ ਤੇ ਕਰਦੇ ਆ ਜਾ ਕੇ ਅੰਦਰ ਦਰਸ਼ਨ। ਕਰਦੇ ਆ ਬਾਕੀ ਜਾ ਕੇ। ਇਹ ਆ ਜੀ ਅਨੰਦਪੁਰ ਸਾਹਿਬ ਦਾ ਮੇਨ ਅੱਡਾ। ਸਾਹਮਣੇ ਤੁਸੀਂ ਨਕਸ਼ਾ ਤੇ ਹਵਾਈ ਅੱਡਾ ਅਨੰਦਪੁਰ ਸਾਹਿਬ ਦਾ। ਅੱਗੇ ਉਹ ਦਰਬਾਰ ਸਾਹਿਬ ਆ, ਤੇ ਜਾ ਕੇ ਦਰਬਾਰ ਸਾਹਿਬ ਦੇ ਕਰਦੇ ਆ ਦਰਸ਼ਨ।
Turn right onto Nayabadi Road.
ਹਾਂਜੀ, ਫਾਈਨਲੀ ਪਹੁੰਚ ਗਏ ਆ ਜੀ ਸ਼੍ਰੀ ਅਨੰਦਪੁਰ ਸਾਹਿਬ। ਤੇ ਇੱਧਰ ਪਾਰਕਿੰਗ 'ਚ ਬਾਈਕ ਖੜ੍ਹੀ ਕੀਤੀ, ਪਰਚੀ ਕਟਾਈ ਤੇ ਉਹ ਸਾਹਮਣੇ ਦਰਬਾਰ ਸਾਹਿਬ ਆ ਜੀ। ਤੇ ਆਹ ਪਾਰਕਿੰਗ ਆ ਸਾਰੀ, ਉਹ ਪਾਰਕਿੰਗ 'ਚ ਉੱਥੇ ਘੱਟ ਹੁੰਦੀ ਪਰਚੀ। ਤੇ ਅਸੀਂ ਹੁਣ ਚੱਲੇ ਹਾਂ ਦਰਸ਼ਨ ਕਰਨ ਤੇ ਕਰਾਉਂਦੇ ਹਾਂ ਤੁਹਾਨੂੰ ਵੀ ਦਰਸ਼ਨ। ਹਾਂਜੀ, ਪਹੁੰਚ ਗਏ ਹਾਂ ਜੀ ਦਰਬਾਰ ਸਾਹਿਬ ਦੇ ਕੋਲ ਤੇ ਇਹ ਦੁਕਾਨਾਂ ਜਿਹੜੀਆਂ ਦਰਬਾਰ ਸਾਹਿਬ ਦੇ ਅੱਗੇ ਬਾਜ਼ਾਰ ਲੱਗਾ ਹੋਇਆ ਤੇ ਉਹ ਸਾਹਮਣੇ ਦਰਬਾਰ ਸਾਹਿਬ ਆ ਜੀ ਸ਼੍ਰੀ ਅਨੰਦਪੁਰ ਸਾਹਿਬ। ਤੇ ਅਸੀਂ ਵੀ 8 ਵਜੇ ਪਹੁੰਚ ਗਏ ਸੀਗੇ ਤੇ ਘਰੋਂ 4 ਵਜੇ ਤੁਰੇ ਸੀਗੇ। ਮੈਨੂੰ ਪਤਾ ਸੀ ਵੀ 4 ਘੰਟੇ ਲੱਗ ਹੀ ਜਾਣੇ ਜਾਣ ਨੂੰ। ਤੇ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਸ਼੍ਰੀ ਦਰਬਾਰ ਸਾਹਿਬ ਦੇ। ਹਾਂਜੀ, ਫਾਈਨਲੀ ਆ ਗਏ ਜੀ ਦਰਬਾਰ ਸਾਹਿਬ ਦੇ ਕੋਲ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਪਹਿਲਾਂ ਜੋੜੇ ਜਮ੍ਹਾਂ ਕਰਾਈਏ।
ਜਪ ਹਰਿ ਹਰਿ ਨਾਮ ਸੁਖ ਹੋਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਰਬਾਰ ਸਾਹਿਬ ਦੇ ਦਰਸ਼ਨ ਤਾਂ ਹੋ ਗਏ। ਵੀਡੀਓਗ੍ਰਾਫੀ, ਫੋਟੋਗ੍ਰਾਫੀ ਅੰਦਰ ਅਲਾਉ ਨਹੀਂ ਗੀ, ਤਾਂ ਕਰਕੇ ਅੰਦਰੋਂ ਸ਼ੂਟ ਨਹੀਂ ਲਿਆ ਹੋਇਆ। ਹਾਂਜੀ, ਦਰਸ਼ਨ ਤਾਂ ਬਹੁਤ ਸੋਹਣੇ ਹੋਏ ਜੀ ਤੇ ਅੰਦਰੋਂ ਫੋਟੋਗ੍ਰਾਫੀ, ਵੀਡੀਓਗ੍ਰਾਫੀ ਅਲਾਉਡ ਨਹੀਂ ਗੀ ਤੇ ਉਹਦਾ ਕਰਕੇ ਅੰਦਰੋਂ ਦਰਸ਼ਨ ਕਰਾ ਨਹੀਂ ਹੋਏ। ਤੁਸੀਂ ਬਾਹਰੋਂ ਦਰਸ਼ਨ ਕਰੋ ਸ਼੍ਰੀ ਅਨੰਦਪੁਰ ਸਾਹਿਬ ਦੇ। ਤੇ ਅਸੀਂ ਹੁਣ ਚੱਲੇ ਸੀਗੇ ਸ਼੍ਰੀ ਮਨੀਕਰਨ ਸਾਹਿਬ ਨੂੰ ਤੇ ਸਵੇਰ ਦੇ 8:30 ਹੋ ਚੱਲੇ ਆ। ਤੇ ਦਰਸ਼ਨ ਤਾਂ ਬਹੁਤ ਸੋਹਣੇ ਹੋਏ ਆ। ਤਾਂ ਜਿਸ ਟਾਈਮ ਅਸੀਂ ਦਰਬਾਰ ਸਾਹਿਬ ਦੇ ਅੰਦਰ ਪਹੁੰਚੇ ਤੇ ਅਰਦਾਸ ਹੋਣ ਲੱਗੀ ਸੀ ਸ਼ੁਰੂ ਤੇ ਸਾਨੂੰ ਅੰਦਰ ਰੁਕਣ ਦਾ ਮੌਕਾ ਮਿਲ ਗਿਆ। ਕਾਫੀ ਟਾਈਮ ਅਸੀਂ ਅੰਦਰ ਅਰਦਾਸ ਦੇ ਬੈਠੇ ਰਹੇ ਤੇ ਦਰਸ਼ਨ ਕਰਕੇ ਤੇ ਹੁਣ ਅਸੀਂ ਅਗਾਂਹ ਦੀ ਯਾਤਰਾ ਸ਼ੁਰੂ ਕਰਨ ਲੱਗੇ ਸੀਗੇ ਸ਼੍ਰੀ ਮਨੀਕਰਨ ਸਾਹਿਬ ਦੀ। ਅਸੀਂ ਹੁਣ ਚੱਲੇ ਸੀਗੇ ਆਪਣੀ ਬਾਈਕ ਕੋ, ਜਿੱਥੇ ਆਪਣੀ ਬਾਈਕ ਲਾਈ ਸੀ ਪਾਰਕਿੰਗ 'ਚ, ਤੇ ਬਾਈਕ ਲੈ ਕੇ ਤੇ ਹੁਣ ਸ਼੍ਰੀ ਮਨੀਕਰਨ ਸਾਹਿਬ ਦੀ ਯਾਤਰਾ ਸ਼ੁਰੂ ਕਰਾਂਗੇ। ਹਾਂਜੀ, ਹੁਣ ਆਪਾਂ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰ ਲਏ ਤੇ ਹੁਣ ਆਪਾਂ ਚੱਲੇ ਪਏ ਆ ਜੀ ਸ਼੍ਰੀ ਕੀਰਤਪੁਰ ਸਾਹਿਬ ਨੂੰ। ਕੀਰਤਪੁਰ ਸਾਹਿਬ ਤੋਂ ਮੰਡੀ, ਮੰਡੀ ਤੋਂ ਕੁੱਲੂ, ਕੁੱਲੂ ਤੋਂ ਮਨਾਲੀ।
भूमि हिमाचल में आपका हार्दिक स्वागत। ਇਹ ਆ ਗਈ ਜੀ ਟਨਲ ਅੱਗੇ, ਤੇ ਟਨਲ ਕ੍ਰਾਸ ਕਰਾਂਗੇ, ਦੇਖਦੇ ਹਾਂ ਇਹਦੇ ਵਿੱਚ ਵੜਦੇ ਹੁਣ ਜਾ ਕੇ ਆਪਾਂ। Tunnel number 1। Weather ਪੂਰਾ ਜ਼ਿਆਦਾ ਕਲਾਊਡੀ ਹੋਇਆ ਪਿਆ ਬਾਹਰ, ਐਨ ਠੰਡੀਆਂ ਹਵਾ ਚੱਲਣ ਡਈਆਂ ਤੇ ਵੈਦਰ ਬਹੁਤ ਸੋਹਣਾ। ਟਨਲ ਕ੍ਰਾਸ ਕਰਦੇ ਹੀ ਠੰਡ ਲੱਗਣ ਲੱਗ ਪਈ ਆ, ਪੂਰਾ ਠੰਡਾ ਹੋਇਆ ਪਿਆ, ਚਿੱਲ ਹੋਇਆ ਪਿਆ ਪੂਰਾ। ਟਨਲ ਤਾਂ ਕਾਫੀ ਲੰਬੀ ਸੀਗੀ, ਟਨਲ ਦੇ ਵਿੱਚ ਤਾਂ ਇੱਦਾਂ ਲੱਗਦਾ ਸੀ ਪਤਾ ਨਹੀਂ ਕਿਹੜੀ ਚੀਜ਼ ਚੱਲਦੀ ਨਹੀਂ, ਆਵਾਜ਼ਾਂ ਹੀ ਜਹਾਜ਼ਾਂ ਵਾਂਗੂ ਆਉਂਦੀਆਂ ਸੀਗੀਆਂ ਪੱਖਿਆਂ ਦੀਆਂ, ਇੱਕ ਗੱਡੀਆਂ ਦੀਆਂ ਆਵਾਜ਼ਾਂ। ਤੇ ਉਹ ਸਾਹਮਣੇ ਦੇਖੋ ਤੁਸੀਂ ਕਿਹੜੇ ਕਿਹੜੇ ਉੱਚੇ ਪਰਬਤ ਆ।
ਹਾਂਜੀ।
ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਜੀ, ਇੱਕ ਟਨਲ ਕ੍ਰਾਸ ਕੀਤੀ, ਟਨਲ ਨੰਬਰ 2, ਤੇ ਇਹ ਵੀ ਦੇਖਦੇ ਆ ਕਿੱਡੀ ਕੁ ਲੰਬੀ ਆ ਟਨਲ, ਤੇ ਕ੍ਰਾਸ ਕਰਦੇ ਆਪਾਂ ਇਹਨੂੰ ਵੀ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ 2 ਨੰਬਰ ਟਨਲ ਵੀ ਆਪਾਂ ਕ੍ਰਾਸ ਕਰ ਲਈ ਆ। ਤੇ ਇਹ ਟਨਲ ਤਾਂ ਛੋਟੀ ਸੀਗੀ, ਐਡੀ ਕੋਈ ਵੱਡੀ ਨਹੀਂ ਸੀ ਇਹ ਟਨਲ, ਤੇ ਹੱਦ 200 ਮੀਟਰ ਦੀ ਸੀਗੀ। ਤੇ ਪਿਛਲੀ ਜਿਹੜੀ ਪਹਿਲੀ ਵਾਲੀ ਟਨਲ ਸੀਗੀ ਉਹ ਕਾਫੀ ਲੰਬੀ ਸੀਗੀ, ਉਹ ਤਾਂ ਮੈਨੂੰ ਲੱਗਦਾ 1 ਕਿਲੋਮੀਟਰ ਦੀ ਜਾਂ 1.5 ਕਿਲੋਮੀਟਰ ਦੀ ਹੋਣੀ ਆ, ਕਾਫੀ ਲੰਬੀ ਟਨਲ ਸੀਗੀ ਉਹ। ਤੇ ਆਹ ਤਾਂ ਛੋਟੀ ਸੀਗੀ। ਹੁਣ ਆ ਗਏ ਆਪਾਂ ਬਾਹਰ, ਹਵਾ ਚੱਲਦੀ ਪਈ ਐਨ ਠੰਡੀ, ਤੇ ਸਾਡੇ ਟੀ-ਸ਼ਰਟਾਂ ਸ਼ਰਟਾਂ ਹੀ ਪਾਈਆਂ ਹੋਈਆਂ ਹੁੰਦੀਆਂ ਮਾਮਲੀਆਂ, ਸਾਨੂੰ ਹੁਣ ਲੱਗਦੀ ਠੰਡ, ਤੇ ਬਾਈਕ ਤੇ ਕਾਫੀ ਠੰਡ ਲੱਗਦੀ, ਹਵਾ ਠੰਡੀ ਲੱਗਦੀ ਪਈ ਆ। ਤੇ ਮੈਨੂੰ ਲੱਗਦਾ ਵੀ ਇੱਥੇ ਮੀਂਹ ਮੂੰਹ ਪੈ ਕੇ ਹਟਿਆ ਜਿਸ ਹਿਸਾਬ ਨਾਲ ਮਾਹੌਲ ਬਣਿਆ ਹੋਇਆ, ਤਾਂ ਕਰਕੇ ਠੰਡ ਲੱਗਦੀ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਆਪਾਂ, ਅਪਡੇਟ ਦਿੰਦੇ ਹਾਂ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਜੀ, ਦੋ ਟਨਲ ਤਾਂ ਅੱਗੇ ਆਪਾਂ ਲੰਘ ਆਏ ਆ, ਤੇ ਹੁਣ ਇਹ ਟਨਲ ਤੀਸਰੀ ਆ, 3 ਨੰਬਰ ਟਨਲ ਆ। ਇਹ ਦੇਖਦੇ ਆ ਚਲੋ ਕਿੱਡੀ ਕੁ ਵਾ, ਤੇ ਦਿਖਾਉਂਦੇ ਆ ਤੁਹਾਨੂੰ ਅੰਦਰੋਂ ਜਾ ਕੇ।
भैया, मणिकरण साहब जाना है, मणिकरण साहब यहाँ से लेफ्ट होना है। Okay, thank you. ਤੇ ਇੱਥੋਂ ਰਹਿ ਗਈ ਹੈ ਜੀ ਮਨਾਲੀ 170 ਕਿਲੋਮੀਟਰ ਤੇ ਸ਼ਿਮਲਾ ਜੀ ਹੈਗਾ 82 ਕਿਲੋਮੀਟਰ। ਸ਼ਿਮਲਾ ਹੈਗਾ ਰਾਈਟ ਸਾਈਡ ਤੇ ਮਨਾਲੀ ਹੈਗਾ ਜੀ ਲੈਫਟ ਸਾਈਡ। ਤੇ ਆਪਾਂ ਤੁਸੀਂ ਦੇਖ ਸਕਦੇ ਆ ਜੀ, ਇਹ ਟਨਲ ਨੰਬਰ 4। ਇਹ ਦੇਖਦੇ ਆ ਕਿੱਡੀ ਕੁ ਲੰਬੀ ਆ। ਚਾਰ ਨੰਬਰ ਟਨਲ ਆ, ਤਿੰਨ ਤਾਂ ਆਪਾਂ ਲੰਘੇ ਆਏ, ਇਹ ਚੌਥੀ ਆ। ਟਨਲ ਹੋਣ ਲੱਗੀ ਜੀ ਖਤਮ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ, ਪਿਛਲੀਆਂ ਟਨਲਾਂ ਵੱਡੀ ਸੀਗੀ, ਸਭ ਤੋਂ ਫਸਟ ਵਾਲੀ ਸੀ ਉਹੀ ਵੱਡੀ ਸੀਗੀ। ਤੇ ਇਹ ਤਾਂ ਬਾਕੀ ਦੀਆਂ ਤਿੰਨ ਆਈਆਂ ਛੋਟੀਆਂ ਸੀਗੀਆਂ, ਟਨਲ ਚੌਥੀ ਸੀਗੀ। ਚੌਥੀ ਟਨਲ ਕਰ ਲਈ ਆਪਾਂ ਕ੍ਰੋਸ। ਬਾਹਰ ਵੈਦਰ ਕੁਛ ਇੱਦਾਂ ਦਾ ਹੋਇਆ ਪਿਆ ਵਾ, ਥੋੜ੍ਹੀ ਥੋੜ੍ਹੀ ਧੁੱਪ ਆ। ਤੇ ਪਿੱਛੇ ਤਾਂ ਮੀਂਹ ਵੀ ਪੈ ਕੇ ਹਟਿਆ ਸੀਗਾ। ਇੱਧਰ ਤਾਂ ਫਿਲਹਾਲ ਹਜੇ ਤਾਂ ਕੁਛ ਨਹੀਂ, ਮੀਂਹ ਨੀਗਾ। ਜਦੋਂ ਫਸਟ ਟਨਲ ਲੰਘੇ ਸੀਗੇ, ਉੱਥੇ ਮੀਂਹ ਪਿਆ ਸੀਗਾ। ਇਹ ਆ ਗਈ ਹੈ ਜੀ ਪੰਜਵੀਂ ਟਨਲ। ਇਹ ਦੇਖਦੇ ਆ ਕਿੰਨੀ ਦਾ। ਇਹ ਆ ਗਏ ਜੀ ਆਪਾਂ ਟਨਲ ਤੋਂ ਬਾਹਰ, ਤੇ ਟਨਲ ਤੋਂ ਬਾਹਰ ਆਉਂਦੇ ਕੁਛ ਇੱਦਾਂ ਦਾ ਵਿਊ ਸਾਹਮਣੇ।
ਉਹ ਕਿੱਦਾਂ ਮੈਂ ਖੜਾ ਹੋਇਆ ਪਿਆ ਹਨਾ ਬਈ, ਆ ਕਿੱਦਾਂ ਮੈਂ ਕਿਹਾ ਟੁੱਟਣਾ ਹੈ, ਪੱਥਰ ਕਿੱਦਾਂ ਹੋਏ ਪਏ। ਹਾਂਜੀ, ਅਸੀਂ ਹੁਣ ਆ ਗਏ ਸੀਗੇ ਇੱਥੇ ਤੇ ਮੰਡੀ ਸ਼ਹਿਰ ਤੋਂ ਹੋ ਗਏ ਅਸੀਂ ਕਨਫਿਊਜ਼, ਉੱਥੋਂ ਰਸਤਾ ਹੋ ਗਿਆ ਅੱਗੇ ਉਹ ਬਲੋਕ ਤੇ 3 ਵਜੇ ਤੇ ਰਸਤਾ ਬਲੋਕ ਰਹਿਣਾ ਸੀਗਾ। ਤੇ ਟਾਈਮ ਕਿੰਨਾ ਹੋ ਗਿਆ? 1 ਵਜੇ, 1 ਵਜੇ ਹੁਣ।
1 ਵਜੇ।
ਤੇ ਅਸੀਂ ਉਨੇ ਟਾਈਮ ਉੱਥੇ ਕੀ ਕਰਦੇ ਖੜ੍ਹ ਕੇ, ਤੇ ਉਹ ਕਹਿੰਦੇ ਇੱਧਰ ਦੀ ਦੂਸਰੇ ਰਸਤੇ ਚੱਲ ਜਾਓ। ਤੇ ਯੋਗੀ ਨੂੰ ਮੋਟਰਸਾਈਕਲ ਆਉਂਦਾ ਨਹੀਂ, ਮੋਟਰਸਾਈਕਲ ਮੈਨੂੰ ਚਲਾਉਣਾ ਪੈਂਦਾ ਆ ਤੇ ਇੱਧਰ ਥੋੜ੍ਹਾ ਔਖਾ, ਡਿਫੀਕਲਟ ਜ਼ਿਆਦਾ ਆ ਤੇ ਉਹਦਾ ਕਰਕੇ ਫਿਰ ਮੈਂ ਚਲਾਉਂਦਾ ਸੀਗਾ। ਸ਼ੋਰਟ ਰਾਹ ਤੇ ਲੈ ਨਹੀਂ ਹੋਏ, ਕਿੱਧਰ ਕਿੱਧਰ ਦੀ ਆਏ। ਹੁਣ ਜੋਗੀ ਕਹਿੰਦਾ ਭਾਜੀ ਭੁੱਖ ਲੱਗੀ ਆ, ਤੇ ਆਹ ਬੈਠਾ ਜੋਗੀ ਤੇ ਖਾਣ ਡਿਆ ਪਰੌਂਠੇ ਅਚਾਰ ਨਾਲ। ਤੇ ਅਸੀਂ ਆਹ ਬੈਠੇ ਆ ਨੇਚਰ ਦੇ ਵਿੱਚ, ਆਲੇ ਦੁਆਲੇ ਸਾਡੇ ਵੱਡ ਵੱਡੀਆਂ ਪਹਾੜੀਆਂ, ਬੱਦਲ ਆ ਉੱਪਰ, ਕਦੀ ਬੱਦਲ ਇੱਧਰ ਦੀ ਆ ਜਾਂਦੇ, ਕਦੀ ਉੱਧਰ ਦੀ। ਆਹ ਸਾਡੀ ਬਾਈਕ ਲੱਗੀ ਆ, ਜੋ ਵੀ ਬੰਦ ਕਰਦੇ ਬਾਈਕ। ਤੇ ਮੈਂ ਵੀ ਲੱਗਾ ਸੀ ਹੁਣ ਰੋਟੀ ਖਾਣ, ਮੈਂ ਕਿਹਾ ਚਲੋ ਰੋਟੀ ਖਾ ਕੇ ਤੇ ਫਿਰ ਇਹ ਅਸੀਂ ਹੁਣ ਬਜੋਰਾ ਸ਼ਹਿਰ ਜਾਣਾ, ਬਜੋਰਾ ਤੋਂ ਜਾਣਾ ਫਿਰ ਭੁੰਤਰ, ਭੁੰਤਰ ਤੋਂ ਫਿਰ ਜਾਣਾ ਉੱਥੇ ਮਨੀਕਰਨ ਸਾਹਿਬ। ਤੇ ਫਿਰ ਟੱਕਰਦੇ ਆ ਤੁਹਾਨੂੰ ਰਾਹ ਦੇ ਮਾੜੇ ਮੋਟੇ ਸ਼ਾਟ ਜੇ ਜੋਗੀ ਲੈ ਲੂਗਾ ਤਾਂ ਦਿਖਾ ਦਿਆਂਗੇ, ਨਹੀਂ ਤਾਂ ਫਿਰ ਮੈਂ ਤੁਹਾਨੂੰ ਮਨੀਕਰਨ ਸਾਹਿਬ ਜਾ ਕੇ ਸਾਰੀ ਡਿਟੇਲ ਦਊਂਗਾ, ਉੱਥੇ ਜਾ ਕੇ ਸਾਰਾ ਕੁਝ ਦੱਸੂੰਗਾ ਕਿੱਦਾਂ ਕਿੱਦਾਂ ਕੀ ਹੋਈ ਸਾਡੇ ਨਾਲ। ਤੇ ਚਲੋ ਟੱਕਰਦੇ ਆ ਅੱਗੇ ਰਾਹ 'ਚ ਤੁਹਾਡੇ ਨਾਲ। ਤੇ ਰਸਤਾ ਤਾਂ ਬਹੁਤ ਡਿਫੀਕਲਟ ਹੈ, ਜੋਗੀ ਤੋਂ ਮੋਟਰਸਾਈਕਲ ਚੱਲਣਾ ਨਹੀਂ ਸੀਗਾ, ਇਸ ਕਰਕੇ ਮੋਟਰਸਾਈਕਲ ਮੈਨੂੰ ਚਲਾਉਣਾ ਪਿਆ ਤੇ ਸ਼ਾਟ ਵਾਲੇ ਲੈ ਨਹੀਂ ਹੋਏ ਰਾਹ ਤੇ। ਰੋਟੀ ਖਾਣ ਲੱਗ ਪਏ ਸੀ ਉੱਥੇ, 10-15 ਮਿੰਟ ਅਸੀਂ ਰੋਟੀ ਖਾਧੀ। भैया भैया मणिकर्ण जाना है, मणिकर्ण सीधे ही है। कितनी दूर है भैया यहाँ से? हाँ जी।
काफी दूर है भाई।
ਤੇ ਪੁੱਛਿਆ ਮੈਂ ਉਹਨਾਂ ਤੋਂ ਤੇ ਉਹ ਕਹਿੰਦੇ ਮਨੀਕਰਨ ਤਾਂ ਇੱਧਰ ਦੀ ਕਾਫੀ ਦੂਰ ਆ। ਉੱਧਰੋਂ ਅਸੀਂ ਉੱਥੋਂ ਗਏ ਤੇ ਮਨੀਕਰਨ ਸਾਹਿਬ ਦੇ ਲਾਗੇ ਹੀ ਹਜੇ ਥੋੜ੍ਹਾ ਜਿਹਾ ਲਾਗੇ ਪਹੁੰਚੇ ਸੀਗੇ ਤੇ ਉਹ ਪੁਲਿਸ ਨੇ ਸਾਨੂੰ ਮੋੜ ਦਿੱਤਾ ਉੱਥੋਂ, ਹਿਮਾਚਲ ਦੀ ਪੁਲਿਸ ਨੇ। ਉਹ ਕਹਿੰਦੇ ਰਸਤਾ ਇੱਥੋਂ ਬਲੋਕ ਆ, ਇੱਥੇ 3-4 ਘੰਟੇ ਲੱਗਣੇ ਆ। ਅਸੀਂ 12 ਵਜੇ ਉੱਥੇ ਚੱਲ ਗਏ ਸੀਗੇ ਤੇ 12 ਵਜੇ ਤੋਂ ਕਹਿੰਦੇ ਤੁਹਾਨੂੰ 3-4 ਘੰਟੇ ਹੋਰ ਲੱਗਣੇ ਇੱਥੇ ਰੁਕਣ ਨੂੰ, ਤੇ ਤੁਸੀਂ ਜਾਤੀ ਰੋਟੀ ਪਾਣੀ ਖਾਇਓ ਜਾ ਕੇ, ਤੇ ਫਿਰ ਨਹੀਂ ਤਾਂ ਕਹਿੰਦੇ ਦੂਸਰਾ ਰਸਤਾ ਹੈਗਾ, ਅੱਜ ਇੱਧਰ ਦੀ ਹੁਣ ਜਾਂਦੇ ਆ। ਤੇ ਇਹ ਰਸਤਾ ਤਾਂ ਹੈਗਾ ਪਰ ਹੈ ਬਹੁਤ ਉਚਾਈ 'ਤੇ ਆ, ਤੇ ਹੈ ਵੀ ਇੱਧਰ ਦੀ ਮੈਨੂੰ ਲੱਗਦਾ ਵੀ ਸ਼ਾਇਦ ਦੂਰ ਪੈਂਦਾ ਇੱਧਰ ਦੀ। ਤੇ ਦੇਖਦੇ ਆ ਬਾਕੀ ਰਾਹ ਵੀ ਅੱਗੇ ਕਾਫੀ ਖਰਾਬ ਆ, ਤੇ ਦਿਖਾਉਂਦੇ ਆ ਤੁਹਾਨੂੰ। ਤੇ ਹਾਈਟ ਤੇ ਬਹੁਤ ਜ਼ਿਆਦਾ ਆ ਅਸੀਂ, ਤੇ ਇੱਥੇ ਇੱਦਾਂ ਆ ਵੀ ਠੰਡ ਕਾਫੀ ਲੱਗਦੀ ਪਈ ਆ ਇਸ ਟਾਈਮ ਸਾਨੂੰ। ਹਾਈਟ ਤੇ ਤਾਂ ਕਾਫੀ ਉੱਚੀ ਆਏ ਹੋਏ ਆ। ਬਹੁਤ ਦੂਰ ਅੱਗੇ ਲੱਗਦੀ।
ਹਾਂਜੀ ਹਾਂਜੀ, ਬਹੁਤ ਦੂਰ ਰਹਿੰਦੀ ਤਾਂ।
ਐਂ ਤੋਂ ਲਾਗੇ ਪਹੁੰਚੇ। ਤੇ ਹਾਂਜੀ, ਅਸੀਂ ਹੁਣ ਭੁੰਤਰ ਸ਼ਹਿਰ ਆ ਗਏ ਆ ਜੀ। ਤੇ ਭੁੰਤਰ ਸ਼ਹਿਰ ਤੋਂ 35 ਕਿਲੋਮੀਟਰ ਦੀ ਦੂਰੀ ਹੈ ਜੀ ਮਨੀਕਰਨ ਸਾਹਿਬ ਦੀ। ਤੇ ਅਸੀਂ ਪੰਪ ਤੇ ਰੁਕੇ ਸੀ ਤੇਲ ਪਾਉਣ ਨੂੰ, ਤੇ ਪਿੰਡੋਂ ਪਵਾਇਆ ਸੀ ਆਪਾਂ 450 ਦਾ, ਅੱਧੀ ਟੈਂਕੀ ਪਹਿਲੋਂ ਸੀਗੀ ਤੇ ਹੁਣ ਵੀ ਟੈਂਕੀ ਅੱਧੀ ਸੀਗੀ ਤੇ 460 ਰੁਪਏ ਦਾ ਹੁਣ ਪਿਆ। ਤੇ ਸਾਨੂੰ ਬਲ ਬਲ ਕੇ ਬਹੁਤ ਆਉਣਾ ਪਿਆ, ਉਹਦਾ ਕਰਕੇ ਮੈਂ ਤੇਲ ਤੋਂ ਥੋੜ੍ਹਾ ਝਿਜਕਦਾ ਸੀਗਾ। ਤੇ ਅਸੀਂ ਆਪਾਂ ਹੁਣ ਪਹੁੰਚ ਗਏ ਜੀ ਆ ਭੁੰਤਰ ਸ਼ਹਿਰ, ਤੇ ਤੇਲ ਪਵਾ ਕੇ ਤਾਂ ਆਪਾਂ ਹੁਣ ਤੁਰ ਪਏ ਹਾਂ ਇੱਥੋਂ ਸ਼੍ਰੀ ਮਨੀਕਰਨ ਸਾਹਿਬ ਜੀ ਨੂੰ। ਦੇਖਦੇ ਹਾਂ ਅੱਗੇ ਕਿੰਨੀ ਕੁ ਇੱਥੋਂ ਦੂਰੀ ਆ, ਕਿੰਨੀ ਇੱਥੋਂ ਕਹਿੰਦੇ ਆ ਜੀ 35 ਕਿਲੋਮੀਟਰ ਲਿਖਿਆ, ਪਿੱਛੇ ਬੋਰਡ 'ਤੇ ਵੀ ਲਿਖਿਆ ਸੀ 35 ਕਿਲੋਮੀਟਰ ਆ। ਬਾਕੀ ਕੋਈ ਨਾ ਕਰਦੇ ਆ ਤੁਹਾਡੇ ਨਾਲ ਗੱਲ ਉੱਥੇ ਜਾ ਕੇ। ਤੇ ਚਲੋ ਤੇ ਇੱਥੇ ਆ ਗਏ ਜੀ ਆਪਾਂ ਚੌਂਕ 'ਚ, ਜਿੱਥੇ ਰਸਤਾ ਆਉਂਦਾ ਇੱਕ, ਤੇ ਉਹ ਸਾਹਮਣੇ ਆ ਜੀ ਮਨਾਲੀ, ਤੇ ਇੱਧਰ ਨੂੰ ਆ Manikaran Sahib.
Exit the roundabout onto Manikaran Road.
ਤੇ ਉੱਧਰ ਨੂੰ 50 ਕਿਲੋਮੀਟਰ ਤੇ ਮਨਾਲੀ
Continue on Manikaran Road for 32 kilometers.
ਕਸੌਲ ਤੋਂ ਆਏ ਸੀਗੇ ਤੇ ਇਹ ਆਇਆ ਜੀ ਕਸੌਲ ਐਡਵੈਂਚਰ ਕੈਂਪ, ਜਿੱਥੇ ਤੁਸੀਂ ਇਹਦੀਆਂ ਕਾਫੀ ਰੀਲਾਂ ਰੂਲਾਂ ਦੇਖੀਆਂ ਹੋਣੀਆਂ। ਨਦੀ ਦੇ ਕਿਨਾਰੇ ਆ ਤੇ ਲਾਗੇ ਲਾਗੇ ਬਹੁਤ ਤਕੜੇ ਤਕੜੇ ਪਰਬਤ ਆ ਇਹਦੇ, ਤੇ ਉਹ ਸਾਹਮਣੇ ਆ ਜੀ ਕਸੌਲ ਐਡਵੈਂਚਰ ਕੈਂਪ। ਤੇ ਇੱਥੇ ਦਾ 1000 2000 ਰੁਪਈਆ ਕਿਰਾਇਆ ਜੀ ਇੱਕ ਪਰਸਨ ਦਾ, ਤੇ ਇੱਕ ਟੈਂਟ ਦਾ ਹਿਸਾਬ ਨਾਲ ਦਿੰਦੇ ਆ ਇਹ। ਜਦੋਂ ਵੀ ਵਿਜ਼ਿਟ ਕਰੋ, ਆਓ ਇੱਥੇ ਇੱਕ ਵਾਰੀ। ਤੇ ਇੱਥੇ ਜ਼ਿਆਦਾਤਰ ਬ੍ਰਿਟਿਸ਼ ਲੋਕ ਆਉਂਦੇ ਆ, ਗੋਰੇ ਗਾਰੇ ਆਉਂਦੇ ਆ, ਕਿਉਂਕਿ ਉਹ ਚਿੱਲ ਕਰਨ ਆਉਂਦੇ ਇੱਥੇ। ਅਗਲੇ ਨੇ ਆਪਦੀ ਜ਼ਿੰਦਗੀ ਨੂੰ ਇੰਜੋਏ ਕਰਨਾ ਹੁੰਦਾ ਖੁੱਲ੍ਹ ਕੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ, ਤੇ ਉਹ ਇਸ ਇੱਥੇ ਜ਼ਿਆਦਾ ਆ ਕੇ ਖੁਸ਼ ਆ। ਤੇ ਆਪਾਂ ਹੁਣ ਚੱਲੇ ਸੀਗੇ ਇੱਥੋਂ ਕਸੌਲ ਦਾ, ਤੁਹਾਨੂੰ ਇਹਦਾ ਦਿਖਾ ਦਿੱਤਾ ਵਾ ਕਸੌਲ ਐਡਵੈਂਚਰ ਕੈਂਪ ਦਾ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ ਤੇ ਚੱਲਦੇ ਆ ਜੀ ਮਨੀਕਰਨ ਸਾਹਿਬ। ਸਕਦੇ ਆ ਜੀ ਪੂਰੇ ਐਡਵੈਂਚਰ ਨਾਲ ਭਰੀ ਹੋਈ ਰਾਹ ਆ ਇਹ। ਉੱਤੇ ਪਰਬਤ ਆ, ਥੱਲੇ ਵੀ ਰੋਡ ਜਾਣ ਡਿਆ ਵਾ, ਮੂਹਰੇ ਵੀ ਇੱਧਰ ਵੀ ਪਹਾੜੀਆਂ ਉੱਚੀ ਉੱਚੀਆਂ, ਇੱਧਰ ਉੱਚੀ ਉੱਚੀਆਂ ਪਹਾੜੀਆਂ, ਇੱਧਰ ਵੀ ਥੱਲੇ ਵੀ ਰਸਤਾ ਨਿਕਲਣ ਡਿਆ ਆ। ਬਾਹਲਾ ਹੀ ਐਡਵੈਂਚਰ ਭਰਿਆ ਰਾਹ ਹੈ, ਸਾਰਾ ਐਡਵੈਂਚਰ ਭਰਿਆ ਰਾਹ ਆ। ਜਿੰਨਾ ਵੀ 35 ਕਿਲੋਮੀਟਰ ਦਾ ਰਾਹ ਆ ਇਹ। ਇਹ ਭੂਤਰ ਤੋਂ 35 ਕਿਲੋਮੀਟਰ ਦਾ ਰਾਹ ਹੈ, ਬਿਲਕੁਲ ਬਿਲਕੁਲ ਸਾਰਾ ਐਡਵੈਂਚਰ ਦੇ ਨਾਲ ਭਰਿਆ ਪਿਆ ਹੈ। ਪਤਾ ਹੀ ਆ ਸਾਰੇ ਦਾ ਸਾਰਾ ਹੀ ਰਾਹ ਐਡਵੈਂਚਰ ਨਾਲ ਭਰਿਆ ਹੋਇਆ, ਤੁਸੀਂ ਬੋਰ ਨਹੀਂ ਹੋਣਾ ਇੱਥੇ। ਕਿਤੇ ਤੁਹਾਨੂੰ ਨਦੀਆਂ, ਝਰਨੇ, ਕਿਤੇ ਉੱਚੀ ਉੱਚੀਆਂ ਪਹਾੜੀਆਂ, ਸਾਰਾ ਕੁਝ ਦੇਖਣ ਨੂੰ ਮਿਲੂਗਾ। ਫਾਈਨਲੀ ਪਹੁੰਚ ਚੱਲੇ ਆ ਜੀ ਵਾਹਿਗੁਰੂ ਜੀ ਦੀ ਮਿਹਰ ਨਾਲ। ਬਾਬਾ ਜੀ ਨੇ ਸੱਦ ਹੀ ਲਿਆ ਸ਼੍ਰੀ ਮਨੀਕਰਨ ਸਾਹਿਬ। ਸਾਹਮਣੇ ਬਾਬਾ ਜੀ ਦਾ ਦਰਬਾਰ ਆ ਗਿਆ ਜੀ, ਮਨੀਕਰਨ ਸਾਹਿਬ। ਪਹਿਲੋਂ ਤਾਂ ਅਸੀਂ ਕਦੇ ਰੀਲਾਂ 'ਚ ਦੇਖਿਆ, ਕਰੀ ਵਲੌਗ ਦੇਖਿਆ ਕਰੋ ਕਿਰਪਾ ਚ।
In 200 meters, turn left.
ਪਰ ਫਾਈਨਲੀ ਪਹਿਲੀ ਵਾਰੀ ਲਾਈਵ ਦਰਸ਼ਨ।
Take the next left, then turn left.
ਆਇਆ ਬਈ। ਬਾਬਾ ਜੀ, ਪਾਰਕਿੰਗ ਕਿਹੜੀ ਹੈ ਜੀ ਬਾਈਕ ਖੜੀ ਕਰਨ?
15 ਮਿੰਟ
ਇਧਰੋਂ ਥੱਲੇ ਆ ਗਏ ਆ ਜੀ।
ਉੱਥੋਂ ਵੀ ਗੱਡੀਆਂ ਜਾਂਦੀਆਂ ਬੇਟਾ, ਪਤਾ ਸਾਨੂੰ ਵੀ ਨਹੀਂ ਨਾ। ਪਾਰਕ ਵੈਸੇ ਉਦਾਂ ਉਹ ਹੈਗੀ ਆ, ਉੱਥੇ ਬਾਈਕ ਖੜੀ ਕਰਦੇ ਆ, ਗੱਡੀ ਕਰਦੇ, ਪਤਾ ਕਰ ਬਾਈਕ ਜੇ ਬਾਈਕ ਖੜੇ ਫਿਰ ਉੱਥੇ ਭਰ ਜਾਂਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ ਜੀ।
Head east on Manikaran Road toward Barsheni Road, Manikaran, Barsheni Road.
ਤੇ ਫਿਰ ਬਾਬਾ ਜੀ ਦੇ ਦਰਸ਼ਨ ਕਰਾਂਗੇ ਤੇ ਰੂਮ ਲੈ ਕੇ ਰਵਾਂਗੇ ਇੱਥੇ। ਭਾਜੀ, ਪਾਰਕਿੰਗ ਕਹਾਂ ਲੱਗਦੀ ਹੈ? ਨੀਚੇ ਹੈ ਭਈਆ। Thank you. ਬੰਦ ਕੀਤਾ ਯਾਰ।
Take the next left toward Gurudwara Path, Hot Water Spring Path, then your destination will be on the left.
ਹਾਂਜੀ, ਤੇ ਆਪਾਂ ਹੁਣ ਚੱਲੇ ਆ ਜੀ parking ਕਰਨ ਤੇ ਪਾਰਵਤੀ ਨਦੀ ਗੁਰਦੁਆਰਾ ਸਾਹਿਬ ਦੇ ਲਾਗੇ। ਫਾਈਨਲੀ ਪਹਿਲੀ ਵਾਰੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੇ ਪਹੁੰਚ ਗਏ ਆ ਜੀ ਮਨੀਕਰਨ ਸਾਹਿਬ ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ। ਭਾਜੀ, ਪਾਰਕਿੰਗ ਕਿੱਧਰ ਲੱਗਦੀ ਹੈ? ਇੱਧਰੋਂ ਜੀ।
एक काफी है।
ਨਹੀਂ ਰਹਿਣਾ ਜੀ, ਰਹਿਣਾ।
400 ਵਿੱਚ ਕਮਰਾ ਤੇਰਾ ਵੀ ਅਟੈਚ ਵਾਸ਼ਰੂਮ ਹੈ, ਪੰਖੇ ਵਾਲਾ ਕਮਰਾ ਨਾਲ ਵਾਸ਼ਰੂਮ ਇੱਥੇ ਹੈ।
ਔਖਾ ਜਿੱਥੇ ਕਿਹੜਾ ਚੱਲਣਾ, ਤੁਹਾਨੂੰ ਪਤਾ ਨਾਲ ਨੂੰ ਠੰਡ ਹੋ ਜਾਂਦੀ ਹੈ।
हाँ, वो तो है ना ਵੀਰੇ।
ਚਲੋ ਕੋਈ ਨਹੀਂ, ਦੇਖਦੇ ਆ, ਦੱਸ ਦਿੰਦੇ ਤੁਹਾਨੂੰ।
बस कोई बात नहीं, अगर लेना चाहो तो 300 वाला कमरा भी है।
ये आपको बता देते हैं।
ऐसा नहीं है रेट के लिए कोई वो है। मेरा मतलब, मेरा भाई को कपड़ा दे दो आप ना। नहाना धोना उसके बाद कर लेना भैया, उसके बाद हो जाएगा। मेरा भाई के पास सामान रूम में ही रखो ना, आप 5 मिनट लेट हो जाएंगे, क्या हो जाएगा? दर्शन हो जाएंगे, 5 मिनट में दर्शन हो जाएंगे। अभी तो चले जाएंगे।
ਹਾਂਜੀ, ਫਾਈਨਲੀ ਗੁਰਦੁਆਰਾ manikaran sahib ਪਹੁੰਚ ਗਏ ਹਾਂ ਤੇ ਕਰੋ ਦਰਸ਼ਨ ਤੁਸੀਂ ਵੀ ਗੁਰਦੁਆਰਾ manikaran ਸਾਹਿਬ ਦੇ। ਆਹ ਸਾਹਮਣੇ ਸਰੋਵਰ ਹੈ ਜੀ ਤੇ ਉਹ ਲਾਗੇ ਪਾਰਵਤੀ ਨਦੀ ਵਹਿੰਦੀ ਆ। ਇਹ ਗੁਰੂ ਘਰ ਆ ਤੇ ਉਹ ਸਾਹਮਣੇ ਇੱਕ ਗੁਰੂ ਘਰ ਆ ਸਾਹਮਣੇ। ਬਹੁਤ ਹੀ ਠੰਡੀ ਹਵਾ ਚੱਲ ਰਹੀ ਇੱਥੇ। ਤੁਸੀਂ ਆਓ, ਇੱਕ ਵਾਰ ਜ਼ਰੂਰ ਦਰਸ਼ਨ ਕਰੋ। ਤੇ ਅਸੀਂ ਸ਼ਾਇਦ ਦਰਸ਼ਨ ਸਵੇਰ ਨੂੰ ਕਰੀਏ ਕਿਉਂਕਿ ਹੁਣ ਥੱਕੇ ਪਏ ਆ। ਬਾਕੀ ਤੁਹਾਨੂੰ ਸਵੇਰ ਦੱਸਦੇ ਆ ਬਾਕੀ ਕਿੱਧਰ ਹੀ ਜਾਂਦੇ ਆ, ਕਿੱਥੇ ਰੂਮ ਲੈਂਦੇ ਆ। ਤੇ ਫਸਟ ਟਾਈਮ ਸਾਡਾ ਐਕਸਪੀਰੀਅੰਸ ਆ, ਮੈਂ ਵੀ ਇੱਥੇ ਫਸਟ ਟਾਈਮ ਆਇਆ, ਪਹਿਲਾਂ ਤਾਂ ਕਦੀ ਨਹੀਂ ਆਇਆ। ਹੁਕਮ ਹੋਇਆ ਹੁਣ ਬਾਬਾ ਜੀ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸੱਦਿਆ ਤੇ ਆ ਗਏ ਆ। ਉਹਨਾਂ ਦੇ ਹੁਕਮ ਤੋਂ ਬਿਨਾਂ ਨਹੀਂ ਆ ਸਕਦੇ, ਜਦੋਂ ਹੁਕਮ ਕਰੂਗੇ ਉਦੋਂ ਹੀ ਆ ਹੋਣਾ ਜੀ। ਉਹ ਸਾਹਮਣੇ ਗੁਰੂ ਘਰ ਆ ਜੀ, ਉਹ ਸਾਹਮਣੇ, ਤੇ ਉਹ ਲੰਗਰ ਹਾਲ ਆ ਸਾਹਮਣੇ। ਐਡੇ ਐਡੇ ਉੱਚੇ ਪਰਬਤ, ਉਹ ਸਾਹਮਣੇ ਬੱਦਲ ਦੇਖ ਲਓ ਕਿੱਦਾਂ ਉੱਤੋਂ ਆਉਂਦੇ ਪਏ ਆ। ਬਾਕੀ ਤੁਹਾਨੂੰ ਥੱਲੇ ਆ ਕੇ ਦਿਖਾਉਂਦੇ ਆ।